ਮੈਂ ਨਾ ਪਿੱਛੇ ਪੋਸਟ ਪਾਈ ਸੀ ਵੀ ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ, ਤੇ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਜਿਹੜੀ ਸ਼ਾਂਤੀ ਹੈ ਨਾ, ਉਹ ਬੜਿਆਂ ਨੂੰ ਪਰੇਸ਼ਾਨ ਕਰ ਰਹੀ, ਤੇ ਉਹਦੇ ਵਿੱਚੋਂ ਮੈਂ ਵੀ ਇੱਕ ਆ। ਬੜਿਆਂ ਨੂੰ ਇਹ ਚੀਜ਼ ਲੱਗੀ ਵੀ ਸ਼ਾਇਦ ਕੈਨੇਡਾ ਦੀਆਂ ਗੱਲਾਂ ਕਰਿਆਂ ਵਿਊ ਮਿਲਦੇ ਨੇ, ਤਾਂ ਕਰਕੇ ਇਹੋ ਜਿਹੇ ਨੈਗੇਟਿਵ ਗੱਲਾਂ ਕਰਦੇ ਨੇ। ਬੜੇ ਸਾਰੇ ਮੈਨੂੰ ਵੀ ਇੰਜ ਕੋਸਦੇ ਨੇ। ਪਰ ਮੇਰੇ ਭਰਾਵੋ, ਤੁਹਾਨੂੰ ਮੈਂ ਦੱਸ ਦਿਆਂ ਵੀ ਆਹ ਵਿਊ ਵਾਲੀ ਗੇਮ ਦੇ ਵਿੱਚੋਂ ਮੈਂ ਬੜੇ ਚਿਰ ਦਾ ਨਿਕਲ ਚੁੱਕਾ ਹੋਇਆ। ਮੇਰੀ ਥੋੜ੍ਹੀ ਜਿਹੀ ਆਦਤ ਹੈ ਵੀ ਗੱਲ ਸੱਚੀ ਕਰ ਲਓ, ਥੋੜ੍ਹੀ ਜਿਹੀ ਕੋਰੀ ਕਰ ਲਓ, ਚਲੋ ਜਿਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੁੰਦਾ ਹੋਵੇ। ਹਾਂ, ਜਿਨ੍ਹਾਂ ਨੂੰ ਹੁਣ ਮਿੱਠੀਆਂ ਗੱਲਾਂ ਸੁਣਨ ਦੀ ਆਦਤ ਪਈ ਹੈ ਨਾ, ਉਹਨਾਂ ਦਾ ਤਾਂ ਮੈਂ ਕੋਈ ਇੰਤਜ਼ਾਮ ਨਹੀਂ ਕਰ ਸਕਦਾ ਹੈਗਾ। ਬਾਕੀ ਜਿਹੋ ਜਿਹੇ ਹਾਲਾਤ ਇਸ ਵੇਲੇ ਪੂਰੀ ਦੁਨੀਆ ਵਿੱਚ ਇਮੀਗ੍ਰੇਸ਼ਨ ਲੈ ਕੇ ਬਣੇ ਹੋਏ ਨੇ, ਤਾਂ ਉਹਦੇ ਵਿੱਚੋਂ ਕੈਨੇਡਾ ਕੋਈ ਵੱਖਰਾ ਨਹੀਂ ਹੈਗਾ। ਪੂਰੀ ਦੁਨੀਆ ਦੇ ਵਿੱਚ ਇਮੀਗ੍ਰੇਸ਼ਨ ਲੈ ਕੇ ਕਾਫੀ ਸਾਰੇ ਪ੍ਰੋਟੈਸਟ ਤੁਸੀਂ ਦੇਖ ਰਹੇ ਹੋ, ਤੇ ਕੈਨੇਡਾ ਦੇ ਵਿੱਚ ਵੀ ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ ਉਹ ਚੱਲ ਰਹੀਆਂ ਨੇ। ਕੈਨੇਡਾ ਦੇ ਵਿੱਚ ਪਿਛਲੀ ਜਸਟਿਨ ਟਰੂਡੋ ਦੀ ਸਰਕਾਰ ਦੇ ਜਾਣ ਦਾ ਕਾਰਨ ਕੈਨੇਡਾ ਵਿੱਚ ਆਏ ਹੋਏ ਲੋਕਾਂ ਦੀ ਵਧੀ ਹੋਈ ਗਿਣਤੀ ਬਣਦੀ ਪਈ ਹੈ। ਔਰ ਇਸ ਵੇਲੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਿੱਲ ਰੱਖਿਆ ਗਿਆ ਜਿਹਦਾ ਨਾਂ ਹੈ ਕੈਨੇਡਾ ਸਟਰੋਂਗ ਬਾਰਡਰ ਐਕਟ। ਔਰ ਇਹ ਜਿਹੜਾ ਐਕਟ ਹੈਗਾ ਹੈ, ਇਹ ਇਹੋ ਜਿਹੀਆਂ ਸਟਰੋਂਗ ਪਾਵਰਸ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ, ਇਮੀਗ੍ਰੇਸ਼ਨ ਮਿਨਿਸਟਰ ਨੂੰ, ਇਮੀਗ੍ਰੇਸ਼ਨ ਅਫਸਰਾਂ ਨੂੰ ਅੱਗੇ ਦੇਣ ਜਾ ਰਿਹਾ ਆ ਵੀ ਜਿਹਦੇ ਵਿੱਚ ਕੈਨੇਡਾ ਵਿੱਚ ਰਹਿੰਦੇ 20 ਲੱਖ ਦੇ ਕਰੀਬ ਕਹਿੰਦੇ ਨੇ ਵੀ ਇੱਥੇ ਟੈਂਪਰੇਰੀ ਰੈਜ਼ੀਡੈਂਟ ਰਹਿੰਦੇ ਨੇ, ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦਾ ਜਿਹੜਾ ਰਸਤਾ ਆ ਉਹ ਇਹਨਾਂ ਨੇ ਸੁਖਾਲਾ ਬਣਾਉਣਾ ਹੈਗਾ। ਔਰ ਇਹ ਸਾਰੇ ਕੰਮ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਗਈਆਂ ਨੇ ਵੀ ਕਿਸੇ ਦੀ ਵੀ ਐਪਲੀਕੇਸ਼ਨ ਜਿਹੜੀ ਇਨ ਪ੍ਰੋਸੈਸ ਹੈ, ਜਿਹਦੀ ਪੀਆਰ ਆ ਸਕਦੀ, ਕਹਿ ਲਈਏ ਵੀ ਇਨਵਾਈਟ ਆ ਗਿਆ, ਅਗਲੇ 2-4 ਮਹੀਨਿਆਂ 'ਚ ਪੀਆਰ ਆ ਜਾਏਗੀ, ਉਹ ਐਪਲੀਕੇਸ਼ਨਾਂ ਵੀ ਕੈਂਸਲ ਕੀਤੀਆਂ ਜਾ ਸਕਦੀਆਂ ਨੇ। ਕਿਸੇ ਦਾ ਵਰਕ ਪਰਮਿਟ ਹੈ, ਕਿਸੇ ਦਾ ਵਿਜ਼ਟਰ ਵੀਜ਼ਾ ਹੈ, ਕਿਸੇ ਦਾ ਕੋਈ ਵੀ ਡਾਕੂਮੈਂਟ ਹੈ, ਉਹਨੂੰ ਕਿਸੇ ਵੀ ਗੱਲ ਉੱਤੇ ਕੋਈ ਵੀ ਬਹਾਨਾ ਲਾ ਕੇ ਉਹਨੂੰ ਰਿਜੈਕਟ ਕੀਤਾ ਜਾ ਸਕਦਾ ਜਾਂ ਕਿਸੇ ਨੂੰ ਇਸ਼ੂ ਹੋ ਗਿਆ, ਉਹਨੂੰ ਕੈਂਸਲ ਕੀਤਾ ਜਾ ਸਕਦਾ ਹੈ। ਇਹੋ ਜਿਹੀਆਂ ਤਰਮੀਮਾਂ ਨਵੇਂ ਐਕਟ ਵਿੱਚ ਰੱਖੀਆਂ ਗਈਆਂ ਨੇ। ਤੇ ਨਾਲ ਦੀ ਨਾਲ ਜਿਨ੍ਹਾਂ ਨੇ ਰਿਫਿਊਜੀ ਕੇਸ ਲਾਉਣੇ ਨੇ, ਉਹਨਾਂ ਨੂੰ ਵੀ ਇਸ ਵਿੱਚ ਹੁਣ ਰੋਕਿਆ ਜਾ ਰਿਹਾ। ਹੁਣ ਬਹੁਤਾਤ ਕੀ ਹੁੰਦਾ ਸੀਗਾ ਵੀ ਕੈਨੇਡਾ ਵਿੱਚ ਬਹੁਤ ਸਾਰੇ ਸਟੂਡੈਂਟ ਇੱਥੇ ਆ ਕੇ ਪੜ੍ਹਾਈ ਕਰਦੇ ਸੀ, ਕਿਸੇ ਦੀ ਪੀਆਰ ਨਹੀਂ ਹੋਈ, ਕਿਸੇ ਦੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ, ਫੀਸਾਂ ਇਕੱਠੀਆਂ ਨਹੀਂ ਹੋਈਆਂ। ਉਹ ਕਹਿੰਦੇ ਚਲੋ ਜੀ ਹੁਣ ਮੈਂ ਰਿਫਿਊਜੀ ਕੇਸ ਪਾ ਲੈਣਾ, ਚਲੋ ਆਪਦਾ ਖਰਚਾ ਪਾਣੀ ਕੱਢ ਲੈਣਾ ਕਿਸੇ ਤਰੀਕੇ। ਹੁਣ ਉਹਨਾਂ ਲੋਕਾਂ ਨੂੰ ਵੀ ਇਸ ਐਕਟ ਦੇ ਜ਼ਰੀਏ ਰੋਕਿਆ ਜਾ ਰਿਹਾ। ਇਹ ਐਕਟ ਦੇ ਵਿੱਚ ਰਿਫਿਊਜੀ ਕੇਸ ਲਾਉਣ ਵਾਸਤੇ ਹੁਣ 1 ਸਾਲ ਦਾ ਸਮਾਂ ਦਿੱਤਾ ਜਾਣਾ। ਹਜੇ ਇਹ ਐਕਟ ਜਿਹੜਾ ਹੈਗਾ ਪਾਸ ਨਹੀਂ ਹੋਇਆ, ਪਰ ਇਹਦੇ ਰੁਕਣ ਦੀ ਵੀ ਉਮੀਦ ਨਹੀਂ ਹੈਗੀ, ਕਿਉਂਕਿ ਆਪੋਜੀਸ਼ਨ ਵੀ ਇਸ ਐਕਟ ਦਾ ਪੂਰਾ ਸਾਥ ਦੇ ਰਹੀ ਹੈਗੀ ਹੈ। ਔਰ ਇਹੋ ਜਿਹੀਆਂ ਚੀਜ਼ਾਂ ਜਦੋਂ ਕੈਨੇਡਾ ਵਿੱਚ ਹੋਣਗੀਆਂ ਤੇ ਸੰਨ 2012-13 ਵਾਲਾ ਵੇਲਾ ਤੁਹਾਨੂੰ ਜ਼ਰੂਰ ਯਾਦ ਆ ਜਾਏਗਾ। ਉਹਨਾਂ ਵੇਲਿਆਂ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਗਵਰਨਮੈਂਟ ਨੇ ਇੱਕ ਬਿੱਲ ਪਾਰਲੀਮੈਂਟ ਵਿੱਚ ਰੱਖਿਆ ਸੀਗਾ ਤੇ ਆਪਣਾ ਪਿਛਲਾ ਇਮੀਗ੍ਰੇਸ਼ਨ ਬੈਕਲੌਗ ਖਤਮ ਕਰਨ ਵਾਸਤੇ ਇੱਕ ਝਟਕੇ ਦੇ ਵਿੱਚ ਲੱਖਾਂ ਐਪਲੀਕੇਸ਼ਨਾਂ ਕੈਂਸਲ ਕਰਤੀਆਂ ਸੀਗੀਆਂ। ਬਹੁਤ ਸਾਰੇ ਲੋਕਾਂ ਨੂੰ ਈਮੇਲਸ ਆ ਗਈਆਂ ਸੀਗੀਆਂ ਵੀ ਤੁਸੀਂ ਆਪਣੀਆਂ ਫੀਸਾਂ ਵਾਪਸ ਲੈ ਲਓ ਤੇ ਨਵੀਆਂ ਐਪਲੀਕੇਸ਼ਨਾਂ ਕਰ ਲਓ, ਕਿਉਂਕਿ ਸਾਡੇ ਕੋਲ ਬੈਕਲੌਗ ਹੈ, ਅਸੀਂ ਹੁਣ ਅੱਗੇ ਤੁਹਾਡੀਆਂ ਐਪਲੀਕੇਸ਼ਨਾਂ ਪ੍ਰੋਸੈਸ ਨਹੀਂ ਕਰਨੀਆਂ। ਤੇ ਕੈਨੇਡਾ ਸਟਰੋਂਗ ਬਾਰਡਰ ਐਕਟ ਵੀ ਇਹੀ ਗੱਲ ਕਹਿ ਰਿਹਾ ਹੈਗਾ ਵੀ ਜਿਹੜੇ 20 ਲੱਖ ਦਾ ਬੈਕਲੌਗ ਕੈਨੇਡਾ ਇਮੀਗ੍ਰੇਸ਼ਨ ਦੇ ਕੋਲ ਇਸ ਵੇਲੇ ਬਣਿਆ ਹੋਇਆ, ਉਸ ਬੈਕਲੌਗ ਨੂੰ ਖਤਮ ਕਰਨ ਵਾਸਤੇ ਇਹੋ ਜਿਹਾ ਐਕਟ ਲਿਆਓ, ਇੱਕ ਝਟਕੇ ਦੇ ਵਿੱਚ ਕਈਆਂ ਦੀ ਬਲੀ ਦੇ ਦਿਓ। ਤਾਂ ਕਰਕੇ ਤੁਹਾਨੂੰ ਕਹਿਣਾ ਵਾਂ ਵੀ ਇਹ ਐਕਟ ਜਿਹੜਾ ਨਾ ਮੈਨੂੰ ਅਸ਼ਾਂਤ ਕਰ ਰਿਹਾ। ਬਾਕੀ ਪਰਮਾਤਮਾ ਦੇਖਦਾ ਸਭ ਦੀ।